ਫੋਨ ਹੀ ਚਲਾ ਹੜਨਾ ਸਵੇਰੇ ਸਵੇਰੇ ਹੈ।
ਮੈਂ ਤਾਂ ਇਹ ਦੇਖ ਰਿਹਾ ਸਿੱਧੂ ਮੂਸੇਵਾਲੇ ਦੇ ਘਰੇ ਮੁੰ- ਹਾਂ, ਖੁਸ਼ੀਆਂ ਸਾਰੇ ਦੇ ਬੰਦੇ ਵੀ ਗਿੱਧਾ ਪਾਉਣ ਲੱਗ ਰਹੇ ਨੇ।
ਘਰੇ ਖੁਸ਼ੀਆਂ ਆ ਰਹੀਆਂ ਨੇ ਹਨਾ, ਤੇ ਸਾਰਿਆਂ ਨੂੰ ਖੁਸ਼ੀ ਹੋਈ ਇਸ ਚੀਜ਼ ਦੀ ਕਿ ਨਹੀਂ? ਤੇ ਫਿਰ ਖੁਸ਼ੀ ਹੁੰਦੀ ਜਿਹੜੀ, ਫਿਰ ਉਦੋਂ ਕੁਝ ਨਹੀਂ ਪਤਾ ਲੱਗਦਾ ਵੀ ਕਿੰਨੇ ਗਿੱਧਾ ਪਾਉਣਾ ਤੇ ਕਿਹਦੇ ਵਾਸਤੇ ਬਣਿਆ ਗਿੱਧਾ, ਠੀਕ ਹੈ ਨਾ?
ਹਾਂ, ਸਹੀ ਗੱਲ ਹੈ।
ਤੇ ਲੋ ਅਸੀਂ ਸਵੇਰੇ ਸਵੇਰੇ ਪਹੁੰਚ ਗਏ ਸੰਗਰੂਰ ਤੇ ਟਾਈਮ ਹੋ ਗਿਆ ਸਾਢੇ ਸੱਤ ਵਜੇ ਦਾ ਕਿ ਅੱਠ ਵਜੇ ਦਾ?
ਟਾਈਮ ਸੱਤ ਸਾਢੇ ਸੱਤ ਹੋ ਗਏ।
ਸਾਢੇ ਸੱਤ ਹੋ ਗਏ ਤੇ ਤੁਸੀਂ ਕੁਲਿੰਦਰ ਦੀ ਅੱਖਾਂ ਤੋਂ ਅੰਦਾਜ਼ਾ ਲਾ ਸਕਦੇ ਹੋ ਬਈ ਕਿੰਨੀ ਸੁਨੇਹਾ ਦੇ ਉੱਠੇ ਹੋਣੇ ਸਵੇਰੇ ਸਵੇਰੇ, ਹਨਾ?
ਹੂੰ ਹੂੰ ਅਮਨ ਤਾਂ ਆਰਾਮ ਨਾਲ ਉੱਠੀ ਹੈ।
ਹੈ?
ਅਮਨ ਤਾਂ ਆਰਾਮ ਨਾਲ ਉੱਠੀ ਹੈ।
ਅੱਛਾ, ਅਮਨ ਆਰਾਮ ਨਾਲ ਤਾਂ ਉੱਠੀ ਕਿਉਂਕਿ ਅਮਨ ਰਾਤ ਨੂੰ ਡੇਢ ਵਜੇ ਸੁੱਤੀ ਸੀ ਤੇ ਫਿਰ ਇਸ ਕਰਕੇ ਅਮਨ ਆਰਾਮ ਨਾਲ ਉੱਠੀ। ਤੇ ਹੁਣ ਆਪਾਂ ਅੱਜ ਜਾਣਾ ਲੁਧਿਆਣੇ, ਜਿਵੇਂ ਤੁਹਾਨੂੰ ਪਹਿਲੇ ਵਲੋਗਾਂ 'ਚ ਦੱਸਿਆ। ਤੇ ਆਪਾਂ ਸਿੱਧ ਹੈ
ਉਹ ਮੈਨੂੰ ਦਾ ਫੋਨ ਆ ਗਿਆ। ਉਹ ਕੱਲ ਤੂੰ ਇਹੀ ਕਹਿ ਰਹੀ ਹੈ।
ਆਹ ਕੱਲ ਆਇਆ ਸੀ। ਹਾਂ, ਤੇ ਜਿੰਨਾ ਸਾਡੇ ਭੈਣ ਭਰਾ ਨੂੰ ਪਤਾ ਲੱਗ ਗਿਆ ਵੀ ਅਸੀਂ ਆਉਣਾ, ਤੇ ਉਹਨਾਂ ਨੇ ਮਾਰ ਕੱਲ ਦਾ ਦਿਮਾਗ ਖਰਾਬ ਕਰਕੇ ਪਰਸੋਂ ਦਾ ਫੋਨ ਮੈਸੇਜ ਕਰ ਕਰਕੇ ਵੀ ਤੁਸੀਂ ਲੁਧਿਆਣੇ ਆਉਣਾ, ਸਾਨੂੰ ਪਤਾ ਲੱਗ ਗਿਆ, ਤੁਸੀਂ ਲੁਧਿਆਣੇ ਆਉਣਾ, ਸਾਨੂੰ ਪਤਾ ਲੱਗ ਗਿਆ।
ਇਹ ਬੰਦਿਆਂ ਨੂੰ ਪਤਾ ਨਹੀਂ ਕਿੱਥੋਂ ਪਤਾ ਲੱਗਦਾ, ਬੰਦੇ ਬਲੌਕ ਮਾਰਨ ਵਾਲੇ।
ਇੰਨੀ ਡੀਪਲੀ ਵਲੌਗ ਵੇਂਦੇ ਨਾ, ਇੰਨੀ ਡੀਪਲੀ ਵਲੌਗ ਵੇਂਦੇ ਨਾ, ਅਸੀਂ ਕਿਤੇ ਮਾੜਾ ਜਿਹਾ ਭੱਜਦੇ ਨਾਲ ਦੇ ਵਿੱਚੋਂ ਕੋਈ ਗੱਲ ਕਰਦੀ ਉਹ ਵੀ ਫੜ ਲੈਂਦੇ ਨੇ ਵੀ ਹਾਂ।
ਹਾਂ ਹਾਂ, ਇਹ ਬੰਦਿਆਂ ਨੂੰ ਬਲੌਕ ਮਾਰਨਾ ਕਿ ਜਿਹੜੇ ਇਹ ਕਹਿੰਦੇ ਨਾ ਨਾ ਇਹ
ਹੋਰ ਜਿਹੜੇ ਇੰਨੀ ਡੀਪਲੀ ਵੇਂਦੇ ਨਾ ਵਲੌਗ, ਉਹਨਾਂ ਨੂੰ ਬਲੌਕ ਮਾਰ।
ਹਾਂ, ਜਿਹੜੇ ਕਹਿੰਦੇ ਅਸੀਂ ਲੁਧਿਆਣੇ ਆ।
ਹਾਂ, ਤੇ ਮੈਂ ਲੇਟ ਉੱਠੀ ਤੇ ਪਤਾ ਨਹੀਂ ਖੰਘ ਇੱਕ ਵਾਰ ਠੀਕ ਹੋ ਗਈ ਤੇ ਫੇਰ ਹੁਣ ਖੰਘ ਨੇ ਉਦਾਂ ਹੀ ਵੀ ਗਲਾ ਜਿਹਾ ਫੇਰ ਫੜ ਲਿਆ, ਸਮਝ ਨਹੀਂ ਆਉਂਦੀ ਵੀ ਵੀ ਠੀਕ ਹੋਣ ਦੀ ਕਿ ਖਰਾਬ ਹੋਣ ਦੀ ਇਹ। ਲੋ ਜੀ, ਮੈਂ ਹੁਣ ਫਟਾਫਟ ਤਿਆਰ ਹੋ ਜਾ, ਮੈਂ ਚਾਹ ਪੀ ਲਿਆ ਪਹਿਲਾਂ ਫਟਾਫਟ। ਲਓ ਪ੍ਰਧਾਨ ਫਟਾਫਟ।
ਜਲਦੀ ਕਰੋ, ਤੁਸੀਂ ਬਹੁਤ ਲੇਟ ਹੋ ਯਾਰ।
ਅੱਛਾ, ਜਨਾਨੀਆਂ ਲੇਟ ਹੁੰਦੀਆਂ, ਹੋਰ ਬੰਦੇ ਥੋੜੀ ਲੇਟ ਹੁੰਦੇ।
ਹਾਂ,
ਵਿਆਹ ਨਹੀਂ ਕਰਾਉਣਾ ਤੇ ਨਹੀਂ, ਤੁਹਾਡੇ ਵਾਸਤੇ ਸਾਰਾ ਕੁਝ ਤੇ ਹੋਰ ਕੋਈ ਥੋੜੀ ਖਾ ਸਕਦਾ ਕੋਈ ਵੀ, ਤੁਸੀਂ ਖਾ ਸਕਦੇ ਹੋ।
ਆ ਮੇਰੇ ਵਾਸਤੇ ਫਰੂਟ ਵਗੈਰਾ। ਅੱਛਾ,
ਤੇ
ਡਰਾਈਵਰ ਬੰਦੇ ਦਾ ਪੂਰਾ ਖਿਆਲ ਰੱਖਿਆ ਕਰੋ।
ਡਰਾਈਵਰ
ਡਰਾਈਵਰ ਤਾਂ ਦੋ ਤਿੰਨ ਚਾਰ ਜਣੇ ਨੇ, ਜਿਹੜਾ ਮਰਜ਼ੀ ਬਣ ਜਾਏ।
ਡਰਾਈਵਰ ਦੋ ਤਿੰਨ ਜਾਣੇ ਹੁੰਦੇ ਡਰਾਈਵਰ
ਅੱਛਾ,
ਮੈਂ ਵੀ ਡਰਾਈਵਰ ਆ।
ਦੋ ਕੋਈ ਮਰਜ਼ੀ। ਮੈਂ ਵੀ ਡਰਾਈਵਰੀ ਕਰਦੀ ਹਾਂ, ਸਾਗਰ ਦੀ ਵਹੁਟੀ ਇੰਡੀਕਾ ਚਲਾ ਸਕਦੀ ਤਾਂ ਅਸੀਂ ਨਹੀਂ ਚਲਾ ਸਕਦੇ। ਸਾਡੀ ਬਰੀਜਾ ਤੇ ਦੂਜਾ ਗਿਆ ਉਹ ਸਿਸਟਮ। ਚਲੋ ਚਾਰ ਕਿੱਥੇ ਵਾ?
ਆ ਕੁਲਿੰਦਰ ਦੱਸੀ ਚਾਰ ਕਿੱਥੇ?
ਆ ਪਿਆ ਉੱਪਰ ਦੇਖੋ ਸਾਹਮਣੇ।
ਕੂਲੀ ਚ ਨਹੀਂ।
ਉਹ ਦੇਖ, ਹਾਂ ਇਹ 'ਚ, ਹੂੰ
ਅੱਛਾ, ਇਹ ਕਿਹੜਾ ਚਾਰ ਵਾ? ਵੇਖਣ ਦਾ ਬੜਾ ਘੈਂਟ ਲੱਗਦਾ।
ਵੀ ਮੈਂ ਪਾਇਆ।
ਇਹ ਚਿਮਚਾ ਹੀ ਨਹੀਂ ਹੈਗਾ ਕੋਈ ਤੇ
ਖੱਟਾ ਬੜਾ ਹੀ।
ਹੈ ਅੰਨਿਆ ਜਾ ਕਾ ਖੰਗ ਤੇ ਮਾਮਾ ਪਹਿਲਾਂ ਲੱਗੀ ਵਾ।
ਫਿਰ ਦੂਜਾ ਲੈ ਲੈ, ਮਿੱਠਾ ਲੈ ਲੈ,
ਇਹ ਤਾਂ ਵੇਖ ਵੇਖ ਕੇ ਧੁਰਤਰੀਆਂ ਉੱਠਣ ਦੀਆਂ ਇਹਨਾਂ ਤੇ।
ਮਿੱਠਾ ਲੈ ਲੈ।
ਕਿੱਥੇ ਹੁਣ ਮਿੱਠਾ?
ਮਿੱਠਾ ਉਹ ਥੱਲੇ ਇਸੇ ਰੰਗ ਦਾ ਡੱਬਾ ਪਿਆ, ਉਹ ਆਪਣੀ ਸੁਖਨਜੀਤ ਦੀਦੀ ਵਾਲਾ।
ਚਲ ਹੁਣ ਇਹਨੂੰ ਇੱਥੇ ਉਹ ਕਰ ਦੇਣਾ। ਹਾਏ ਨੇ ਦੀਦੀ ਨੂੰ ਫੋਨ ਲਾਉਣਾ ਸੀ ਵਿਚਾਰੀ ਨੂੰ, ਹਾਏ ਉਹ ਤਾਂ ਗਾਲਾਂ ਕੱਢਦੀ ਹੋਣੀ।
ਕਹਿ ਰਹੀ ਉਹਨੂੰ ਪਤਾ ਨਹੀਂ ਸੁਪਨਾ ਹੀ ਆ ਜਾਂਦਾ, ਕਹਿੰਦੀ ਪਟਿਆਲੇ ਨੀ ਕਿਹੜਾ ਲੱਗਣਾ। ਮੈਂ ਕਿਹਾ, ਮੈਂ ਹੁਣ ਕੀ ਕਵਾਂਗੀ, ਅਸੀਂ ਕੱਲ ਹੀ ਆਉਣਾ ਪਟਿਆਲੇ ਵੱਲੋਂ ਦੀ ਉਧਰੋਂ ਤੇ ਤੈਨੂੰ ਸੁਪਨਾ ਆ ਗਿਆ ਹੈ।
ਸੁਪਨਾ ਆ ਗਿਆ, ਉਹ ਦਿਲ ਨੂੰ ਦਿਲ ਦੀ ਰਾਹ ਹੁੰਦੀ ਹੈ।
ਨਹੀਂ, ਮੇਰੇ ਥੋੜਾ ਤਿਆਰ ਹੋ ਗਿਆ, ਟਿਫਨ ਪਾ ਲਿਆ, ਬੈਗ ਚੱਕ ਲੈ, ਆ ਜਾ ਮੇਰਾ ਉਹ ਚੱਕ ਮੇਰਾ ਉਹ ਫੋਨ
ਡੰਪੂ ਹੋ ਗਿਆ ਰੈਡੀ।
Good morning guys.
ਦੰਪੂ।
ਦਮ ਦੰਪੂ ਨੂੰ ਨਾ ਮਤਲਬ ਉੱਠਣ ਲੱਗੇ ਸਵੇਰੇ ਇੰਨੀ ਜ਼ਿਆਦਾ ਪ੍ਰੋਬਲਮ ਹੁੰਦੀ ਨਾ ਵੀ ਮੈਂ ਹਾਂ,
ਨੀਂਦ ਆਉਂਦੀ ਹੈ, ਪ੍ਰੋਬਲਮ ਨਹੀਂ ਹੁੰਦੀ, ਨੀਂਦ ਆਉਂਦੀ ਹੈ।
ਦਮੂ ਨੂੰ ਮੇਰੀ ਕੁੜੀ ਦਮੂ ਦਾ ਮੇਰੇ ਵਾਲਾ ਹਾਲ ਹੈ।
ਨੀਂਦ ਬਹੁਤ ਆਉਂਦੀ ਹੈ ਦਮੂ ਨੂੰ ਸਵੇਰੇ ਸਵੇਰੇ।
ਹੋਰ ਮਾਸੀ ਵਾਲਾ ਹਾਲ ਹੈ ਮੇਰਾ।
ਆ ਟਾਈ ਨਹੀਂ ਲਾਈ ਪੁੱਤ?
ਬਸ ਹੁਣ ਟਾਈ ਵਾਲਾ ਕਿਹੜਾ ਮੌਸਮ ਰਹਿ ਗਿਆ।
ਅੱਛਾ, ਮੌਸਮ ਤਾਂ ਅਜੇ ਹੈਗਾ ਠੰਡਾ
ਹੋਰ
ਫੋਨ ਕਰਦਾ ਕੋਈ ਬਾਤ ਹੀ ਨਹੀਂ।
ਪੁੱਤ।
ਟਾਈ ਤਾਂ ਗੁੰਮ ਗੁੰਮ ਗਈ।
ਗੁੰਮ ਗਈ। ਚਲ ਹੁਣ ਨਵੀਂ ਡਰੈਸ ਪਾਉਣੀ ਹੈ ਨਾ ਅੱਜ ਕੱਲ੍ਹ।
ਹੂੰ, ਗਰਮੀ ਵਾਲੀ।
ਹਾਂ, ਨਹੀਂ ਹੁਣ ਸਕੂਲ ਵੀ ਉਹ ਨਾਮ ਚੇਂਜ ਹੋ ਗਿਆ ਸਕੂਲ ਦਾ, ਡਰੈਸ ਵੀ ਚੇਂਜ ਹੋ ਗਈ।
ਉਹ ਇਸ ਸਾਲ ਤਾਂ ਹੀ ਰਹੂਗੀ ਕਹਿੰਦੇ।
ਅੱਛਾ,
ਹੂੰ, ਅਗਲੇ ਸਾਲ ਚੇਂਜ ਹੋਊਗੀ।
ਇਹ ਕੀ ਗੱਲ?
ਫਿਰ ਕਿੱਥੇ ਨਵੇਂ ਲੈਂਦੇ ਫਿਰਾਂਗੇ ਕਈ ਜਾ ਕੇ।
ਬਾਕੀ ਡਰੈਸ ਵੀ ਨਹੀਂ ਬਣੀ ਹੋਣੀ ਨਾ ਇੰਨੀ ਛੇਤੀ ਸਕੂਲਾਂ 'ਚ।
ਜਿਵੇਂ ਨੋਟਬੰਦੀ ਦੇ ਟਾਈਮ ਤੇ ਨੋਟ ਨਹੀਂ ਬਣੇ ਛੇਤੀ ਹੈ ਨਾ, ਇੱਕਦਮ ਹੀ ਫੈਸਲਾ ਲੈ ਲਿਆ ਸੀ ਸਰਕਾਰ ਨੇ, ਐਵੇਂ ਸਕੂਲ ਵਾਲਿਆਂ ਨੇ ਇੱਕਦਮ ਹੀ ਫੈਸਲਾ ਲੈ ਲਿਆ।
ਹੋਰ
ਫੈਸਲੇ ਕੋਈ ਲੈਂਦਾ ਤੇ ਫੈਸਲੇ ਕੋਈ ਲੈਂਦਾ ਕਿ ਨਹੀਂ? ਦੇ ਗੱਲਾਂ ਦਾ ਉਲਟਾ ਹੀ ਹੋਇਆ ਪਿਆ ਏ।
ਹਾਂ, ਸਹੀ ਗੱਲ।
ਨਹੀਂ ਸੋਨੀ ਹੈ ਕਿੱਥੇ ਹੈ? ਉਹ ਰੋਟੀ ਖਾਣਾ ਖਾਦੀ ਪ੍ਰਧਾਨ ਜੀ?
ਯਾਰ, ਮੈਂ ਚਾਹ ਚਾਹ ਨਾ ਖਾਧੀ ਹੈ।
ਮੈਂ ਤਾਂ ਲੂਣ ਹੀ ਹੈ ਨਹੀਂ ਅੰਤਰੇ ਚ।
ਪਰ ਕਰਾਂ ਮੈਂ ਇੰਨਾ ਟਾਈਮ ਨਾ ਲਾਓ ਤੁਸੀਂ ਤਾਂ ਬਹੁਤ ਟਾਈਮ ਲਾਤਾ। ਸਵੇਰੇ ਪੰਜ ਛੇ ਵਜੇ ਨਿਕਲਿਆ ਮੈਂ ਘਰੋਂ।
ਚੁੱਪ ਕਰ ਜਾਓ, ਤੁਸੀਂ ਗਾਲਾਂ ਪਾਉਣੀ ਸਾਡੇ ਉਹ ਭਾਜੀ ਬੋਲਣ ਲੱਗ ਜਾਣਗੇ ਵੱਡੇ। ਹੋਰ ਤੁਸੀਂ ਸਾਡੇ ਨਾਲ ਰਹੋ ਘੱਟੋ ਘੱਟ।
ਅੱਛਾ, ਅਸੀਂ ਨਾਲ ਨਹੀਂ ਹੈਗੇ।
ਹਾਂ, ਰਾਤ ਕੜੀ ਚੌਲ ਖਾਦੇ ਹਨ ਤੇ ਹੁਣ ਭੁੱਖ ਲੱਗ ਗਈ ਸਵੇਰੇ। ਹੂੰ
ਹੂੰ, ਕੀ ਹੂੰ? ਮਿੰਟ ਮਾਰ, ਜਲਦੀ ਕਰ ਥੋੜ੍ਹਾ ਜਿਹਾ।
ਕੈਸ਼ ਕਢਾ ਲਿਓ ਰਸਤੇ ਚੋਂ।
ਕੋਈ ਨਹੀਂ।
ਧੋਣ ਵਾਲਾ ਕਰ ਦੇਣਾ।
ਅਸ ਅੱਜ ਦਮ ਸਿੰਮੂ ਨੇ ਨਵਾਂ ਇੱਕ ਨਵਾਂ ਹੀ ਹੋਰ ਚੀਜ਼ ਭੇਜ ਦੱਸੀ ਹੈ।
ਹਾਂ, ਹੁਣ ਜੋ ਸਾਡੀ ਸਿੰਮੂ ਕੈਨੇਡਾ 'ਚ ਵਰਤਦੀ ਹੈ, ਉਹੀ ਸਾਨੂੰ ਦੱਸਦੀ ਹੈ।
ਇਹ ਸਾਡੇ ਇਹ ਪਹਿਲਾਂ ਹਰਨੀਤ ਦੀਦੀ ਨੇ ਸਿੰਮੂ ਨੂੰ ਦੱਸਿਆ ਤੇ ਸਿੰਮੂ ਨੇ ਮੈਨੂੰ ਦੱਸਿਆ, ਤੇ ਕਿ ਮੇਰੇ ਵਾਸਤੇ ਬਹੁਤ ਜ਼ਰੂਰੀ, ਮੇਰੇ ਆ ਜਿਹੜੇ ਅੱਗੇ ਵਾਲ ਨੇ ਇਹ ਗੁੱਛਾ ਜਿਹਾ ਬਣ ਜਾਂਦਾ ਹੈ।
ਹਾਂ, ਨਹੀਂ, ਮੈਂ ਵੀ ਸਿਰ ਧੋਤਾ, ਮੇਰੇ ਵੀ ਲਾ।
ਨਾ ਆ ਉਹਦਾ ਫਰਕ ਪੈ ਗਿਆ ਨਾ।
ਲੈ,
ਪ੍ਰੋਡਕਟ ਤਾਂ ਦਿਖਾ ਦੇ ਕਿਹੜਾ ਹੈ ਫਿਰ ਬਾਅਦ।
ਪ੍ਰੋਡਕਟ ਆਪਾਂ ਮਸ਼ਹੂਰੀ ਨਹੀਂ ਕਰ ਰਹੇ।
ਆਪਾਂ ਨੂੰ ਕਿਹੜਾ ਫ੍ਰੀ ਚ ਭੇਜਣਾ ਨੇ।
ਆਈ ਕੇ ਟੀ ਵੈਕਸ ਸਟਿੱਕ ਹੈ ਇਹ, ਆਈ ਕੇ ਟੀ।
ਫਰੰਟ, ਅਰੇ ਇੱਧਰ ਫਰੰਟ 'ਚ ਦਿਖਾਣਾ ਸੀ। ਹਾਂ ਸੀ ਆ ਕੇਟੀ ਬ్రో।
ਫਰੰਟ ਹੀ ਦਿਖਾ ਰਹੀ ਹਾਂ ਮੈਂ, ਕਿਹੜਾ ਬੈਕ ਦਿਖਾ ਰਹੀ ਹਾਂ।
ਭਾਜੀ ਕਹਿੰਦੇ, ਭਾਜੀ ਨੂੰ ਘਟੇ ਤੇ ਫੇਰ ਲੈ ਬਾਜ ਜੁੜ ਜਿਹੜੇ ਹੈਗੇ ਚਾਰ।
ਮੈਨੂੰ ਮੇਰੇ ਤਾਂ ਵੈਸੇ ਹੀ ਨਹੀਂ ਹੈਗੇ ਸਿੱਧੇ ਕਰਨ ਨੂੰ, ਉਹ ਤਾਂ ਖੜੇ ਹੀ ਨਹੀਂ ਹੁੰਦੇ ਵਿਚਾਰੇ।
ਤਾਂ ਹੀ ਤਾਂ ਕਹਿੰਦੀ ਜਿਹੜੇ ਹੈਗੇ ਨੇ ਚਾਰ ਉਹ ਵੀ ਜੋੜ ਲਓ।
ਚਲੋ
ਚਲ ਤੁਰੋ ਫਿਰ।
ਚੱਲ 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 ਚੱਲ, ਦਮੂ ਚਲੀ ਗਈ ਥੱਲੇ।
ਸਹੀ ਹੈ ਸਰ ਹਨਾ।
ਫਿਰ ਤਾਂ ਮੈਂ ਮੁੱਛਾਂ ਤੇ ਵੀ ਲਾ ਲਿਆ ਕਰਾਂ ਇਹਨੂੰ।
ਦਮੂ ਥੱਲੇ ਆ ਪੁੱਤ।
ਕੌਣ? ਹਾਂ, ਤੁਸੀਂ ਮੁੱਛਾਂ ਤੇ ਲਾ ਸਕਦੇ ਮੈਨੂੰ
ਮੈਂ
ਹਾਂ,
ਲੱਗਦਾ, ਦਾੜੀ ਤੇ ਵੀ ਲਾ ਸਕਦੇ ਤੁਸੀਂ। ਅੱਜ ਤੁਹਾਡੀ ਦਾੜੀ ਖੜੀ ਖੜੀ।
ਅੱਛਾ, ਇੱਕ ਚੀਜ਼ ਹੋਰ ਹੈ, ਇਹ ਇਹ ਨਾ ਉਹ ਨਹੀਂ ਹੁੰਦੀ ਹੋਣੀ, ਅ, ਚਿੱਟੀ ਨਹੀਂ ਹੁੰਦੀ।
ਚਿਪਕੂ ਨਹੀਂ ਹੈਗੀ ਨਾ ਚਿੱਟੀ ਆ ਲੈ, ਵਾਲ ਨਾਰਮਲ ਨੇ।
ਹਾਂ, ਚਿੱਟ ਹਾਂ।
ਹੂੰ,
ਸਹੀ ਹੈ ਯਾਰ।
ਉਹਨੂੰ ਰੱਖ ਨੂੰ ਗੱਡੀ 'ਚ।
Thank you ਸਿਮਰਨ ਮੇਰਾ ਪੁੱਤ ਤੇ ਮੇਰੀ ਅਹ, ਮੇਰੀ ਭੈਣ ਹਰਮੀਤ ਦੀ, ਹਰਨੀਤ ਦੀਦੀ।
ਹੁਣ ਉਹੀ ਗੱਲ, ਬ- ਬੱਚਿਆਂ ਨੂੰ ਜਿਹੜੀ ਚੀਜ਼ ਪਤਾ ਲੱਗਦੀ ਨਵੀਂ ਦੱਸਦੇ ਨੇ।
ਅੰਕਲ ਤਾਰ ਵੀ ਪਾ ਲਿਓ।
ਹੂੰ।
ਮੇਰੇ ਵੀ ਖੜੇ ਸਾਨੂੰ ਵਾਲ ਬਹੁਤ।
ਤੇਰੇ ਖੜੇ ਰਹਿਣ, ਇਹ ਤੇਰੇ ਵਾਸਤੇ ਥੋੜੀ ਹੈ।
ਅੱਛਾ, ਮੈਂ ਵੱਖਰੀ ਆਰਡਰ ਕਰਨੀ ਪਊ ਮੈਨੂੰ।
ਇਹ ਤੂੰ ਤੇਰੇ ਵੱਖਰੀ, ਤੇਰੇ ਵਾਲ ਲੰਬੇ ਨੇ ਨਾ।
ਅੱਛਾ ਅੱਛਾ ਅੱਛਾ।
ਕਿੰਨਾ ਕੁ ਪਿਆਰ ਹੈ, ਦੇਖੋ ਇੰਨਾ ਪਿਆਰ ਹੈ ਭੈਣਾਂ ਭੈਣਾਂ 'ਚ।
ਹਾਂ, ਇੱਕ ਵੈਕਸ ਪਿੱਛੇ ਬੰਦਾ ਬੰਦਾ ਬਦਲ ਜਾਂਦਾ ਦੇਖ ਲਓ।
ਹੂੰ।
ਇਹ ਵੈਕਸ ਪਤਾ ਕਿੱਥੋਂ ਮੈਂ ਨਹੀਂ ਫਰਮਾਇਸ਼ ਪਈ, ਕਿੱਡੀ ਤਗੜੀ, ਕਿੱਡੀ ਦੂਰੋਂ, ਪਤਾ ਤੈਨੂੰ?
ਹੋਰ ਸਿਟੀਜ਼ਨ ਸਿਟੀਜ਼ਨ ਬੰਦੇ ਦੀ ਫਰਮਾਇਸ਼ ਪਾਈ ਹੁੰਦੀ ਹੈ ਵੈਕਸ ਪਿੱਛੇ।
ਹੋਰ ਸਿਟੀਜ਼ਨ ਬੰਦਿਆਂ ਦੀ ਫਰਮਾਇਸ਼ ਪਈ, ਕੋਈ ਮਾੜੀ ਮੋਟੀ ਗੱਲ ਆ?
ਹਾਂ, ਤੁਸੀਂ ਕਹਿੰਦੇ ਇਦਾਂ ਹੀ ਮਿਲ ਜੇ ਸਾਨੂੰ।
ਕਿੰਨੇ ਦੀ ਆਈ ਹੈ ਇਹ?
ਢਾਈ ਸੌ ਦੀ
ਬਸ।
ਬਸ, ਢਾਈ ਸੌ ਦੀ ਬਸ।
ਢਾਈ ਸੌ, ਢਾਈ ਸੌ।
ਆ ਹੋ ਗਿਆ।
ਮਨੇ
ਬਸ ਐਂ ਕਰੀਏ, ਬਸ ਇੱਥੇ ਕਦੇ ਨੇਲ ਪਾਲਿਸ਼ ਲਾ ਲੇ, ਕਦੇ ਵਾਲਾਂ ਕੰਘੀ ਕਰ ਲਈ। ਜਿੱਥੇ ਆਰਾਮ ਨਾਲ ਜਾਣਾ ਹੁੰਦਾ ਨਾ, ਉੱਥੇ ਕਾਹਲੀ 'ਚ ਜਾਣਾ ਪੈਂਦਾ ਹੈ। ਇਹ ਚੱਕਰਾਂ 'ਚ ਵਿਆਹ ਨਹੀਂ ਸੀ ਕਰਾਉਣਾ ਤੇ ਵਿਆਹ ਕਰਾਉਣਾ ਹੁਣ ਲੇਟ ਜਾਣਾ ਫਿਰ।
ਵਿਆਹ ਨਹੀਂ ਸੀ ਕਰਾਉਣਾ ਫਿਰ।
ਆ ਪਾਓ ਬੈਗ।
ਸੁਣੋ ਸੁਣੋ।
ਹਾਂ,
ਵਜੇ ਕਹਿੰਦੀ ਜਾਣਾ ਹੈ ਵੀ ਇਹਨੂੰ ਫੜ ਲਈਏ ਪਕੜ।
ਆ ਸਾਰਾ ਮਨ ਟੁੱਟ ਗਿਆ ਮੇਰਾ ਪਾਊਡਰ, ਫੇਸ ਪਾਊਡਰ।
ਕਿਹੜਾ ਤੈਨੂੰ ਰੋਜ਼ ਆ ਗਿਆ ਗਲਤੀ ਨਾਲ।
ਦੋ ਆ ਗਏ, ਸਾਰਾ ਇੰਨਾ ਮਹਿੰਗਾ ਸੀ, ਸਾਰਾ ਨਾਸ ਵੱਜ ਗਿਆ।
ਮੈਂ ਦੇਖਿਆ ਸਾਨੂੰ ਬੇਈਮਾਨੀ ਘੱਟ ਹੀ ਪਚਦੀ ਏ।
ਕੁੱਤੇ ਬੇਈਮਾਨੀ ਕਿਹੜੀ ਕੀਤੀ ਉਹਨੇ? ਰੇਟ ਇਹਦਾ ਵੱਧ ਲਾਇਆ ਮੇਰਾ।
ਹੈ ਨਹੀਂ ਬੇਈਮਾਨੀ ਆਪਾਂ ਇਹ ਨੀ ਕਹਿੰਦੇ ਵੀ ਆਪਾਂ ਚੋਰੀ ਲੈ ਕੇ ਆਏ ਹਾਂ।
ਹੂੰ, ਤੇਰਾ ਜਿਹੜਾ ਆਇਆ, ਤੇਰਾ, ਹਾਂ,
ਨੌ ਫਾਰਸ ਬਹਿ ਕੇ ਲਾਓ।
ਪੈਰਾਂ ਭਾਰ ਬਹਿ ਕੇ ਲਾਓ, ਛੇਤੀ ਲੱਗਦੀ।
ਤੇਰਾ ਚਾਰ ਸੌ ਦਾ ਆਇਆ, ਸਾਢੇ ਚਾਰ ਸੌ ਦਾ, ਮੇਰਾ ਸਾਢੇ ਛੇ ਸੌ ਦਾ ਆਇਆ ਸੀ।
ਨਹੀਂ, ਮੈਂ ਉਹ ਵੀ ਦੇਖਿਆ ਹਨਾ, ਕੋਈ ਕੰਮ ਕਰ ਲਈ ਆਪਾਂ ਦੋ ਪੈਸੇ ਵਾਲਾ ਫਾਇਦੇ ਵਾਲਾ ਤੇ ਸਾਡਾ ਨੁਕਸਾਨ ਹੀ ਹੋ ਜਾਂਦਾ ਉਂਤਰਾ। ਸਾਡਾ ਦੁੱਗਣਾ ਕਰਕੇ ਕੱਢ ਦਿੰਦਾ ਰੱਬ ਵੀ ਤੁਹਾਨੂੰ ਨਹੀਂ ਇਹ ਚੀਜ਼ਾਂ ਸੂਟ ਕਰਦੀਆਂ, ਤੁਹਾਡੀ ਪਰਸਨੈਲਿਟੀ ਨੂੰ ਚੀਜ਼ਾਂ ਸੂਟ ਨਹੀਂ ਕਰਦੀਆਂ।
ਚੱਲ ਵਧੀਆ ਵਧੀਆ ਚਲੇ ਜਾਏਗਾ ਪੁੱਤ। ਤੁਹਾਨੂੰ ਹਾਂ, ਹੋਰ ਕੀ ਬੰਦ ਕਰਨੀ, ਦਰਵਾਜ਼ਾ ਬੰਦ
ਤੁਹਾਨੂੰ ਥੱਲੇ ਕੀ ਕੀਤਾ ਈ ਜੁੱਤੀ ਦਾ?
ਉਹ ਦੂਜੀ ਪਾਣੀ ਹੈ, ਵੈਸੇ ਹੀ ਪਾ ਰੱਖੀ ਹੈ।
ਹੋਰ ਮੈਂ ਕਹਾਂ ਜੁੱਤੀ ਦਾ ਜਲੂਸ ਕੱਢ ਰੱਖਿਆ।
ਜੁੱਤੀ ਲੈਣੀ ਹੈ ਵੀ ਮੈਂ ਮੰਮੀ ਵਾਲੀ ਪੂਰੀ ਹੁੰਦੀ ਮੰਮੀ ਵਾਲੀ, ਪਰ ਮੈਂ ਉਹ ਟਾਈਟ ਜੀ ਹੈ।
ਸੋਨੂੰ ਦਾ ਲੁਧਿਆਣੇ ਤੋਂ ਲਿਆਵਾਂਗੇ ਅੱਜ।
ਚਲੋ ਚੱਲ ਬਈ ਚੱਲ।
ਨਹੀਂ ਨਹੀਂ, ਰਹਿਣ ਦੇ, ਉਤਰੀ ਜਨਾਨੀਆਂ ਜੁੱਤੀਆਂ।
ਚਲੋ ਅਮਨ, ਮੈਂ ਚੱਲਦਾ ਥੱਲੇ,
ਮੈਨੂੰ ਲੈ ਕੇ
ਚਲੋ ਥੱਲੇ।
ਤੁਸੀਂ ਆ ਜਿਓ।
ਜਾਨੂ ਤੁਹਾਡੇ ਨਾਲ ਹੀ ਜਾਵਾਂਗੇ, ਇੱਡੀ ਕਿੱਡੀ ਗੱਲ ਹੈ।
ਨਹੀਂ ਨਹੀਂ,
ਇੱਡੀ ਕੀ ਵੇਲਣੇ ਚ ਬਾਂਹ ਆਈ ਹੈ ਜਿਹੜੀ ਤੁਸੀਂ ਸਾਡੇ ਤੋਂ ਬਿਨਾਂ ਹੀ ਤੁਰ ਜਾਓਗੇ?
ਹੂੰ,
ਅਤਾਰਾ ਮੜੇ ਉੱਤੇ
ਜਿਹੜਾ ਭਾਜੀ ਕਿੱਡਾ ਸਿਆਣਾ ਦੇ ਲਾ ਕੇ ਬੂਹੇ ਦਰਵਾਜ਼ੇ ਲਾਉਂਦੇ ਤੁਸੀਂ।
ਹੋਰ ਅਤਾਰਾ
ਚਲੋ ਚਲੋ। ਹਾਂ ਬਈ।
ਅਵਤਾਰ ਨੇ ਚੱਕ ਲਿਆ ਆਪਣਾ ਬੈਗ।
ਲੈਪਟਾਪ ਦਾ ਛੁੱਟੀ ਤੇ ਉਹ ਲੈਪਟਾਪ ਕੀ ਕਰਨਾ ਹੈ?
ਇੱਕ ਗਾਣਾ ਸੁਣਿਆ ਸੀ ਨਾ ਉਹ ਵਾਲਾ, ਦਾਰੂ ਤਾਂ ਨਾਲ ਜੱਟ ਦੇ ਸਿਵੇ ਤੱਕ ਜਾਊਗੀ।
ਇਹ ਤਾਂ ਲੈਪਟਾਪ ਹੈ, ਤਾਂ ਕੈਨੇਡਾ ਤੱਕ ਜਾਊਗਾ।
ਕੈਨੇਡਾ ਤਾਂ ਜਾਣਾ ਹੀ ਹੈ।
ਹਾਂ,
ਪਾਇਆ ਘੈਂਟ ਘੈਂਟ ਜਿਹਾ ਤੇ ਅੱਜ ਆਪਾਂ ਢਿੱਲੋਂ ਦੀਦੀ ਕੋਲ ਪਾ ਕੇ ਜਾਣਾ ਸੂਟ।
ਢਿੱਲੋਂ ਦੀਦੀ ਦਾ ਤੱਕ ਫੋਨ ਨਹੀਂ ਆਇਆ ਹੈਗਾ।
ਢਿੱਲੋਂ ਦੀਦੀ ਹਾਂ ਬੁਲਾਵੇ ਨਾ ਤਾਂ ਤੁਸੀਂ ਭੱਜ ਕੇ ਉਹ ਕਰੋ।
ਲੈ, ਉਹ ਇਹੋ ਜਿਹੀ ਨਹੀਂ ਹੈਗੀ ਢਿੱਲੋਂ ਦੀਦੀ।
ਉਹ ਬੰਦਾ ਇਹੋ ਜਿਹਾ ਨਹੀਂ ਹੈਗਾ। ਉਹ ਪਰਫਿਊਮ ਪਰਫਿਊਮ ਵੀ ਲਿਆਓ।
ਦਮੂ ਉੱਠ ਜਾ, ਮੇਰੀ ਜੁੱਤੀ ਕਿੱਥੇ ਆ?
I am ready, steady, go.
ਬਹੁਤ ਜ਼ਿਆਦਾ ਐਡਵਾਂਸ ਸੀਗਾ ਉਹ।
ਹੁਣ ਵੀ ਐਡਵਾਂਸ ਹੀ ਹੈ।
ਹੁਣ ਵੀ ਐਡਵਾਂਸ, ਹੁਣ ਕਹਿ ਨਹੀਂ ਐਡਵਾਂਸ ਤੇ।
ਨਹੀਂ, ਹੁਣ ਤਾਂ ਖੈਰ ਆ ਇੱਧਰਲਾ ਏਰੀਆ ਵੀ ਵਧਣ ਲੱਗ ਪਿਆ।
ਭਾਈ ਆਪਾਂ ਕਿੱਥੇ ਪਹੁੰਚ ਗਏ?
ਉਹਦੇ ਗਗਨ ਜਾ ਰਹੀ ਟੈਂਪੋ 'ਚ।
ਆਪਾਂ ਪਤਾ ਨਹੀਂ ਆਲਮਗੀਰ ਪਹੁੰਚ ਗਏ।
ਨਹੀਂ ਹੈ,
ਆਲਮਗੀਰ ਹੈ ਇਹ।
ਹਾਂ, ਆਲਮਗੀਰ।
ਆਲਮਗੀਰ ਪਹੁੰਚ ਗਏ ਤੇ ਸਾਰਿਆਂ ਨੇ ਆਪਣੀਆਂ ਬੈਲਟਾਂ ਬੁਲਟਾਂ ਲਾ ਲਈਆਂ। ਸੋਨੂੰ ਤਾਂ ਬੈਠੀ ਪਲੇਨ 'ਚ, ਹੋਰ ਫੀਲਿੰਗਾਂ ਲੈਣ ਦੇ ਜਹਾਜ਼ਾਂ ਦੀਆਂ।
ਜਹਾਜ਼ ਲੈਂਡ ਕਰਨ ਵਾਲਾ ਨਾ, ਲੁਧਿਆਣਾ ਆਉਣ ਵਾਲਾ।
ਤੇ ਸੋਨੂੰ ਕਹਿ ਰਹੀ, ਕਹਿੰਦੀ ਵੀ ਫੀਲਿੰਗ ਨਹੀਂ ਆਉਂਦੀ ਵੀ ਲੁਧਿਆਣੇ ਜਾਣ ਦੇ।
ਹਾਂ,
ਪਤਾ ਕਿਉਂ ਨਹੀਂ ਆਉਂਦੀ? ਉਹ ਆਪਾਂ ਪਹਿਲਾਂ ਜਾਂਦੇ ਸੀ ਟ੍ਰੇਨਾਂ ਦੇ ਵਿੱਚ, ਤੇ ਉਹ ਜਿਹੜਾ ਟ੍ਰੇਨ ਵਾਲਾ ਰਸਤਾ ਸੀ ਉਹ ਆਪਣੀ ਅੱਖਾਂ ਦੇ ਵਿੱਚ ਚੜਿਆ ਹੋਇਆ ਸੀ, ਆਪਣੇ ਪੈਰਾਂ ਨੂੰ ਚੜਿਆ ਹੋਇਆ ਸੀ, ਤੇ ਉਹ ਲੱਗਦਾ ਵੀ ਆਪਣਾ ਜਿਵੇਂ ਆਪਣਾ ਪੰਜਾ ਫੀਲ ਹੁੰਦਾ ਸੀ।
ਕਿਆ ਲੁਧਿਆਣਾ ਆ ਗਿਆ। ਆ ਤਾਂ ਇਹਨਾਂ ਦਾ ਪਤਾ ਨਹੀਂ ਕਿੱਥੇ ਆ ਗਏ ਜਿਵੇਂ।
ਹਾਂ, ਵੀ ਜਿਵੇਂ ਹੋਰ ਹੀ ਕੋਈ ਨਵਾਂ ਰਸਤਾ, ਜਿਵੇਂ ਨਵੀਂ ਜਗ੍ਹਾ ਤੇ ਆਏ ਆ।
ਆਹ ਦੇਖੋ ਕਿੰਨੀ ਸੋਹਣੀ ਬਣੀ ਸਿਟੀ ਜੀ।
ਇੱਥੇ ਆ ਤੁਹਾਨੂੰ ਉਹ ਦੀਪ ਕਾਰ ਕਰੈਕਟਰ ਉਰੇ ਆ ਕਿਤੇ।
ਇੱਧਰ ਚੱਲੀਏ। ਅੱਛਾ ਜੀ, ਬੜਾ ਸੋਹਣਾ ਬਣਿਆ ਹੋਇਆ ਸਾਰੇ ਸ਼ੋਰੂਮ ਇੱਥੇ।
ਹੂੰ।
ਓਕਟੇਵ ਦੇ ਨੇ ਜ਼ਿਆਦਾ।
ਹਜੇ ਖੁੱਲੇ ਨਹੀਂ ਹੈਗੇ ਤਾਂ ਰਸ਼ ਘੱਟ ਏ ਕਿ ਨਹੀਂ?
ਹੈਲੋ।
ਪਿਊਮਾ ਦਾ ਵੀ ਹੈਗਾ।
ਮੈਡਮ ਜੀ ਕਿੱਧਰ ਗਈ?
ਅਮਨ ਅੱਜ ਕਿੱਧਰ ਆਈ ਹੋਈ ਹੈ?
ਕੌਣ ਮੈਡਮ? ਅਮਨ ਅੱਜ ਆਪਣੀ ਫਰੈਂਡ ਦੇ ਕੋਲ ਆਈ ਹੋਈ ਤੇ ਬਹੁਤ ਟਾਈਮ ਦੀ ਇਹ ਚੀਜ਼ ਚੱਲ ਰਹੀ ਸੀ ਪਲੈਨਿੰਗ ਕਿ ਆਪਾਂ ਜਾਣਾ ਜਾਣਾ ਜਾਣਾ, ਤੇ ਇਹ ਵੀ ਕਹਿੰਦੇ ਹੁੰਦੇ ਅਸੀਂ ਆਉਣਾ, ਅਸੀਂ ਆਉਣਾ, ਤੇ ਹਾਰ ਕੇ ਫਿਰ ਅਸੀਂ ਅੱਜ ਸਾਨੂੰ ਲੁਧਿਆਣੇ ਕੰਮ ਸੀ, ਜਿਵੇਂ ਤੁਹਾਨੂੰ ਪਤਾ ਹੀ ਹੈ ਨਾ, ਤੇ ਆਪਾਂ ਪਹੁੰਚ ਗਏ ਤੇ ਮੈਨੂੰ ਬੜੀ ਖੁਸ਼ੀ ਹੁੰਦੀ ਪਹੁੰਚ ਗਏ। ਤੇ ਹਾਂ, ਜ਼ਿਆਦਾ ਐਕਸਾਈਟਮੈਂਟ ਤਾਂ ਸਾਨੂੰ ਇੱਧਰ ਆਉਂਦੀ ਸੀ ਨਾ।
ਕੰਮ ਤਾਂ ਘੱਟ ਪਹੁੰਚੇ, ਪਹਿਲਾਂ ਇੱਧਰ ਹੀ ਪਹੁੰਚੇ ਸਪੈਸ਼ਲ ਇਨਵਾਈਟ ਇੱਥੇ ਹੀ।
ਹਾਂ, ਇਨਵਾਈਟ ਜਿਹੜੇ ਸੀ, ਇਨਵਾਈਟਡ ਸੀ, ਆਪਾਂ ਇੱਧਰ ਸੀ ਜ਼ਿਆਦਾ।
ਹੂੰ।
ਉਧਰ ਤਾਂ ਭਾਜੀ ਨੂੰ ਆਪਣਾ ਕੰਮ ਸੀ, ਭਾਜੀ ਨੂੰ ਆਪਾਂ ਛੱਡ ਕੇ ਆ ਗਏ ਉਧਰ ਕਿ ਭਾਜੀ ਆਪਦਾ ਕੰਮ ਕਰੇ।
ਭਾਈ ਨੂੰ ਆਫਿਸ ਦਾ ਕੰਮ ਸੀ, ਮੈਂ ਕਿਹਾ ਚਲ ਤੁਸੀਂ ਕਰੋ ਕੰਮ ਤੇ।
ਹਾਂ, ਤੁਸੀਂ ਕਰੋ ਤੇ ਅਸੀਂ ਇੱਧਰ ਫਿਰ ਕੇ ਆਉਂਦੇ ਆ। ਦੀਦੀ ਮੈਨੂੰ ਤੇਜ਼ਾਬ ਦਾ ਕੈਪਸੂਲ ਵੀ ਦੇ ਦਿਓ ਇੱਕ ਨਾਲ। ਤੇ ਆਪਾਂ।
ਮਜੀ ਕਹਿੰਦਾ ਸੌ ਯਾਰ ਮਾਂ ਨਾ ਟੈਨਸ਼ਨ ਫਰੀ ਹੋ ਗਿਆ।
ਪੱਖਾ ਬੰਦ ਕਰੋ ਯਾਰ।
ਅੱਛਾ ਜੀ, ਹਜੇ ਨਵਾਂ
ਉੱਤੇ ਕਾ ਬਣਾ ਲਾ।
ਉਹ ਕਹਿੰਦਾ, ਉਹ ਕਹਿੰਦਾ ਨਵਾਂ ਬਣਾਓ।
ਬਣਾਉਣਾ ਹੋਰ।
ਕਹਿੰਦਾ ਬਾਹਰਲਾ ਫਰਸ਼ ਤੋੜੋ, ਪੁਰਾਣਾ ਉਹ।
ਇਹ ਕੁਲਿੰਦਰ, ਇਹ ਪਤਾ ਨਹੀਂ ਕਿੰਨੇ ਸਾਲ ਪੁਰਾਣਾ, ਦੀਦੀ ਕਹਿ ਰਹੇ ਮੇਨਟੇਨ ਕੀਤਾ ਸੀ ਇਹਨੂੰ, ਬਹੁਤ ਸਾਲ ਪੁਰਾਣਾ।
ਅੱਛਾ।
ਇੱਧਰ ਦੇਖ ਲੈ। ਸੋ
ਪਰ ਇੱਕ ਗੱਲ ਹੈ, ਜਿਵੇਂ ਮੇਨਟੇਨ ਕੀਤਾ ਹੈ ਠੀਕ ਹੈ, ਵੀ ਐਂ ਹੁੰਦਾ ਕਿ ਪੁਰਾਣੀਆਂ ਯਾਦਾਂ ਜੁੜੀਆਂ ਹੋਈਆਂ ਨਾਲ ਕਿ ਨਹੀਂ?
ਉਧਰ ਵਾਸ਼ਰੂਮ। ਹਾਂ,
ਹਾਂ ਹਾਂ, ਨਹੀਂ ਨਹੀਂ, ਮੇਰਾ ਤਾਂ ਦਿਲ ਨਹੀਂ ਕਰਦਾ ਇੱਥੋਂ ਜਾਣ ਨੂੰ।
ਨਹੀਂ ਨਹੀਂ, ਬਹੁਤ ਵਧੀਆ ਯਾਰ।
ਆ ਜਾਓ।
ਤੁਸੀਂ ਪੱਖੇ ਲਾ ਰੱਖੇ।
ਪਹਿਲਾਂ ਕਲਰ ਨਾ ਕਰਾ ਲਓ।
ਕੀ ਕੁਝ ਕਰਾਣਾ ਅੱਜ?
ਇਹ ਇਹ ਗੱਲ ਠੀਕ ਹੈ, ਇਹ ਗੱਲ ਠੀਕ ਹੈ ਹਨਾ।
ਹਾਂ।
ਹਾਂ।
ਅੱਜ ਕੰਮ ਬਹੁਤ ਜ਼ਿਆਦਾ ਨੇ, ਟਾਈਮ ਘੱਟ ਹੈ ਆਪਣੇ ਕੋਲ। ਆਪਾਂ ਜ਼ਿਆਦਾ ਤਾਂ ਨਹੀਂ ਬੋਲ ਰਹੇ ਕਿਤੇ ਉੱਚੀ ਉੱਚੀ?
ਅਰੇ ਕੁਛ ਨਹੀਂ, ਨਾ ਕੋਈ ਨਹੀਂ।
ਕੋਈ ਡਿਸਟਰਬ ਹੋਣ ਵਾਲਾ ਤਾਂ ਨਹੀਂ ਹੈਗਾ? ਅੱਛਾ, ਆਹ ਬੈੱਡ ਦਿਖਾਏ ਸੀ।
ਹਾਂ।
ਹਾਂ,
ਓ ਮਾਈ ਗੋਡ, ਆਹ ਕੌਣ ਸੁਣਦਾ ਰੇਡੀਓ?
ਇਹ ਰੇਡੀਓ ਤਾਜ ਕੋਲ ਸੀਗਾ, ਉਹਨੇ ਮੈਨੂੰ ਗਿਫਟ ਕਰਤਾ, ਕਹਿੰਦੇ ਮੰਮੀ ਤੁਸੀਂ ਰੱਖ ਲਓ।
ਲੈ ਪੈ ਕਿਤੇ।
ਇਹ ਚ ਪੁਰਾਣੇ ਗਾਣੇ ਆਉਂਦੇ ਆ।
ਸੁਣਦੇ ਵੀ ਹੈਗੇ ਕਿ ਨਹੀਂ? ਬਹੁਤ ਸੋਹਣੇ ਲੱਗਦੇ ਪੁਰਾਣੇ ਗਾਣੇ।
ਹਾਂ,
ਹੂੰ,
ਆਹ ਬੈੱਡ ਦੀ ਦੇ ਬਾਗ ਦਾ ਇਹ ਵੇਖੋ।
ਕਾਰਵਾਂ ਕਹਿੰਦੇ ਆ। ਹੂੰ, ਫੋਟੋ ਖਿੱਚੋ ਅਮਨ ਦੀ ਬੈਠੇ ਦੀ।
ਫੋਟੋ ਖਿਚਾਵਾਂ।
ਖਿੱਚਦੇ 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 ਹਾਂ।
ਕਿਸਦੀ ਵੀਡੀਓ ਬਣ ਗਈ ਮੇਰੀ? ਆਏ ਮਾਈ ਮਰ ਜਾ ਕਿਤੇ। ਦੀਦੀ ਸਾਨੂੰ ਵੀਡੀਓ ਕਾਲ 'ਤੇ ਦਿਖਾ ਰਹੇ ਸੀ ਨਾ ਇੱਕ ਦਿਨ,
ਹਾਂ।
ਹੂੰ।
ਤੇ ਦੇਖ ਲਓ ਅੱਜ ਫਿਰ ਅਸੀਂ ਆ ਕੇ ਦੇਖਿਆ। ਦੀਦੀ ਨੇ ਬੜੀਆਂ ਪੁਰਾਣੀਆਂ ਚੀਜ਼ਾਂ ਬਹੁਤ ਸਾਂਭੀਆਂ ਹੋਈਆਂ ਨੇ ਯਾਰ। ਇਹ ਚੀਜ਼ ਮੈਨੂੰ ਬਹੁਤ ਵਧੀਆ ਲੱਗਦੀ ਹੈ, ਜਿਹੜੀਆਂ ਪੁਰਾਣੀਆਂ ਚੀਜ਼ਾਂ ਸਾਂਭੀਆਂ ਹੋਈਆਂ ਨੇ।
ਹਾਂ,
ਹਾਂ।
ਸਹੀ ਗੱਲ ਹੈ, ਹੁਣ ਤਾਂ ਆਂਟੀ ਉਹ ਗੱਲਾਂ ਨਹੀਂ ਰਹੀਆਂ ਹਨਾ।
ਅੱਛਾ, ਐਲਈਡੀ ਲਵਾ ਲਈ, ਜਦੋਂ ਸੋਨੂੰ ਵੀ ਆਇਆ ਸੀ ਉਦੋਂ ਹੈ ਨਹੀਂ ਸੀ।
ਉਦੋਂ ਫਿਰ ਹਾਂ, ਉਦੋਂ ਤੁਸੀਂ ਕਿਹਾ ਸੀ
ਉਦੋਂ ਲਗਾਉਣੀ ਸੀ ਨਾ, ਮੈਂ ਆਪਦੇ ਰੂਮ 'ਚ ਵੀ ਲਵਾਈ ਹੈ।
ਮੈਂ ਉਦੋਂ ਕਿਹਾ ਹੀ ਸੀ, ਮੈਂ ਕਿਹਾ ਉੱਥੇ ਚਾਹੀਦੀ ਐਲਈਡੀ, ਮੈਂ ਕਿਹਾ ਇੱਕ।
ਹਨਾ। ਹਾਂ।
ਤੁਹਾਡਾ ਬਹੁਤ ਮਨ ਪਿਆ ਸੀ ਇਹਦਾ।
ਹਾਂਜੀ ਹਾਂਜੀ, ਉਦੋਂ ਕਹਿ ਰਹੇ ਸੀ। ਹਾਂ ਹਾਂ।
ਰੂਮ ਪੂਰਾ ਸੋਹਣਾ।
ਐ ਆਂਟੀ ਦਾ ਰੂਮ ਹੈ। ਆਂਟੀ ਇੱਥੋਂ ਬੈਠੇ ਵੇਖ ਕੀ ਇੱਧਰ ਵੇਖਦੇ ਰਹਿੰਦੇ ਆਂਟੀ।
ਮੰਮੀ ਮੰਮੀ ਨੇ ਖਿੜਕੀ 'ਚ ਸਾਰਾ ਦਿੰਦਾ ਇਧਰੋਂ।
ਅੱਛਾ ਇੱਧਰ, ਹਾਂ ਉਹ ਠੀਕ ਹੈ।
ਉਹ ਸਾਹਮਣੇ ਗੇਟ ਜਿੱਥੋਂ ਆਪਾਂ ਵੜੇ ਆ।
ਅੱਛਾ ਯਾਰ, ਤਾਂ ਬਹੁਤ ਵਧੀਆ ਚੀਜ਼ ਹੈ ਯਾਰ।
ਆ ਇਹ ਕਹਿੰਦੇ ਉਦੋਂ ਵੀਡੀਓ ਨਾ ਪਾਈ, ਕਹਿੰਦੇ। ਮੈਂ ਕਿਹਾ ਇੰਨਾ ਵਧੀਆ ਤਾਂ ਹੈ ਨਹੀਂ, ਕਹਿੰਦੇ ਵੀਡੀਓ ਨਾ ਪਾਈ।
ਨਾ, ਇਹ ਤਾਂ ਬਹੁਤ ਸੋਹਣੀ ਚੀਜ਼ ਹੈ, ਖੁੱਲਾ ਡੁੱਲਾ, ਧੁੱਪੇ ਧੁੱਪੇ ਜਿੱਦਾਂ ਮਰਜ਼ੀ ਆਰਾਮ ਨਾਲ ਬੈਠੋ ਹਨਾ।
ਆ ਇਹਨਾਂ ਦੇ ਸ਼ੈਫ ਦੇ ਰੂਮ ਨੇ।
ਹਾਂ,
ਆ ਜਨਰੇਟਰ ਦਿਖਾਇਆ, ਹੁਣ ਨਵਾਂ ਠੀਕ ਕਰਾਇਆ।
ਠੀਕ ਹੈ, ਠੀਕ ਹੈ।
ਤੇ ਇੱਕ ਸਾਰੇ
ਇਹ ਤੁਹਾਡੇ ਇੱਧਰ ਬੈਕ ਸਾਈਡ ਕਿੱਧਰ ਕੀ ਪੈਂਦਾ?
ਘਰ ਨੇ ਆ,
ਨਹੀਂ ਵੀ ਕੋਈ ਗਲੀ ਗਲੀ?
ਗਲੀ।
ਕੋਠੀਆਂ ਨੇ। ਹਾਂ, ਹੈਗੀ ਹੈ ਗਲੀ।
ਅੱਛਾ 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 ਅੱਛਾ।
ਗਲਤੀ ਕੀਤੀ ਅਸੀਂ ਆਹ ਨਹੀਂ ਖਰੀਦਿਆ ਨਾਲ ਦਾ, ਫਿਰ ਸਾਨੂੰ ਬੈਕ ਵੀ ਹੋ ਜਾਂਦਾ।
ਹਾਂ
ਹਾਂ, ਇੱਧਰ ਵੀ ਇੱਕ ਦਰਵਾਜ਼ਾ ਨਿਕਲ ਜਾਂਦਾ ਹਨਾ।
ਹਾਂ ਹਾਂ, ਸਾਡਾ ਸਿਰਫ ਆਹ ਰਹਿ ਗਿਆ, ਇਹਨਾਂ ਤੇ ਨਹੀਂ ਕੰਮ ਕਰਾਇਆ।
ਚਲੋ ਕੋਈ ਨਾ ਹੁਣ।
ਇੱਥੇ ਰਫ ਯੂਜ਼ ਕਰਨ ਲਈ ਨਾ, ਚੱਲ ਵਿਆਹ ਹੋਇਆ, ਹਲਵਾਈ ਹਲੂਈ ਗੰਦ ਬਹੁਤ ਪਾਉਂਦੇ ਆ, ਤਾਂ ਕਰਕੇ
ਹਾਂ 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 ਹਾਂ, ਨਹੀਂ ਨਹੀਂ, ਹਾਂ, ਫਿਰ ਇਹ ਹਲਵਾਈਆਂ ਹਲਵਾਈਆਂ ਵਾਸਤੇ ਰਹਿ ਗਏ।
ਨਹੀਂ ਵੈਸੇ ਜਗ੍ਹਾ ਵਧੀਆ ਹੈ, ਕੋਈ ਆਪਣਾ ਫੰਕਸ਼ਨ ਵੀ ਘਰੇ ਕਰਨਾ ਤਾਂ ਐ ਤਾਂ ਨਹੀਂ ਹੈਗਾ।
ਇਹ ਦਿਖਾ ਸਕਦੇ ਹਾਂ।
ਸਰਵੈਂਟ ਵਿਚਾਰੇ ਬਿਸਤਰੇ ਚੱਕੇ ਨਹੀਂ ਹੋਣੇ।
ਅੰਦਰ ਕੋਈ ਨਹੀਂ, ਮਤਲਬ ਅੰਦਰ ਹੈ। ਆਹ ਉਹਦਾ ਬੰਦਾ।
ਇੱਕ ਹੀ ਬੰਦਾ ਕਿ ਦੋ ਬੰਦੇ ਨੇ?
ਇਹ ਬੈੱਡ ਤੂੰ ਹੀ ਦਿੱਤੇ ਨੇ?
ਹਾਂ ਹਾਂ।
ਅੱਛਾ, ਬੈੱਡ ਤਾਂ ਤੁਹਾਡੇ ਆਪਦੇ ਨੇ। ਇਹ ਕਿਹੜਾ ਸਫਾਈ ਕਰਦਾ ਵਾ?
ਭਾਬੀ।
ਹਾਂਜੀ।
अरे क्या जाएगी बात नहीं करनी है।
ਨਹੀਂ, ਉਹਨਾਂ ਦੇ ਕੱਪੜੇ ਵਾਸ਼ ਕਰ ਲਏ ਪਹਿਲੇ। ਅੱਛਾ।
ਆਹ ਤਾਂ ਵਧੀਆ ਵੀ ਖੁੱਲਾ ਡੁੱਲਾ, ਮਗਰ ਜਗ੍ਹਾ ਹੈਗੀ ਹੈ ਕਿ ਨਹੀਂ?
ਹੋਰ ਹਾਂ, ਖੁੱਲ੍ਹਾ ਨਾਲੇ
ਮੇਰਾ ਸਵੇਰੇ ਇੱਥੇ ਹੀ ਹੁੰਦੀ ਹੈ ਸਾਰਾ।
ਹੋਰ ਵੀ ਜਿਵੇਂ ਜਿਵੇਂ ਮਰਜ਼ੀ ਫੰਕਸ਼ਨ ਵਗੈਰਾ ਵੀ ਕੋਈ ਤੇ ਹੈ ਤਾਂ ਨਹੀਂ ਹੈਗਾ।
ਸਰਦੀ ਚ ਧੁੱਪ ਚ ਵੀ ਹਨਾ। ਨਹੀਂ, ਗਰਮੀ ਚ ਵੀ ਬਾਹਰ ਨਿਕਲਦੇ ਸ਼ਾਮ ਨੂੰ।
ਨਾ ਨਾ, ਧੁੱਪ ਚ ਨਹੀਂ ਮੈਂ ਬਾਹਰ ਲਓ।
ਆਹ ਫਾਦਰ ਲੋ।
ਇਹ ਪਾਪਾ ਹੀ ਨੇ ਸਾਡੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਉਹ ਫਿਰ ਸੁੱਤਾ ਹੋਇਆ, ਉਹਨੂੰ ਉਠਾ ਨਹੀਂ ਸਕਦੇ ਅੰਦਰ। ਜਿਹੜਾ ਸ਼ਰਮ ਆਉਂਦੀ ਹੈ।
ਸਿਮੂ ਨੇ ਥੋੜੀ ਕਿਤੇ, ਸਿਮੂ ਥੋੜੀ ਸੰਗਦੀ ਹੁੰਦੀ ਸੀ ਕਿਤੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਕਿਵੇਂ ਲੱਗਿਆ ਦੀਦੀ ਦਾ ਘਰ?
ਦੀਦੀ ਦਾ ਘਰ ਕਿਵੇਂ ਲੱਗਿਆ?
ਕਿਚਨ ਵੀ ਦੇਖ ਲਈ ਹੈ, ਆ ਜਾਓ।
ਦੀਦੀ ਦਾ ਘਰ ਸੁਪਨੇ ਵਾਲਾ,
ਹੂੰ
ਜਾ, ਮੈਂ ਤਾਂ ਗਈ, ਤੂੰ ਦੇਖ ਆ।
ਸੁਪਨੇ ਵਾਲਾ ਘਰ ਦੀਦੀ ਦਾ ਘਰ। ਉੱਥੇ ਵੀਡੀਓ ਕਾਲ ਤਾਂ ਬੜੀ ਵੱਡੀ ਰਸੋਈ ਲੱਗ ਰਹੀ ਸੀ। ਹਾਂ, ਬਹੁਤ ਵੱਡੀ ਲੱਗ ਰਹੀ ਸੀ। ਤੁਸੀਂ ਮੈਨੂੰ ਤੇ ਦਿਖਾ ਰਹੇ ਸੀ ਕਿ ਅਮਨ ਨਾਲ ਦੇਖ, ਮੈਂ ਸਾਰੀ ਸਾਫ਼ ਕਰਤੀ, ਮੈਂ ਸਾਰਾ ਸੈੱਟ ਕਰਤਾ।
ਹਾਂ,
ਹਾਂ, ਪਤਾ
ਔਰ ਵਾਈਫਾਈ ਦੀ ਆਦਤ ਮਾਰੀ।
ਕਿਚਨ ਥੋੜੀ ਬਾਹਰ ਹੀ
ਅੱਜ ਕੱਲ੍ਹ ਆਂਟੀ ਬਾਹਰ ਹੀ ਟਾਈਮ ਨਹੀਂ ਹੈ।
ਇੱਕ ਬਾਹਰ ਬਣਾਉਣੀ ਹੈ।
ਮੈਂ ਗੈਸ ਨੂੰ ਸਾਰਾ ਸਮੈਲ ਚੜਦੀ ਹੈ ਨਾ, ਬਾਹਰ ਬਣਾ ਬੈਠ ਕੇ ਜਿੱਥੇ ਅਸੀਂ ਵਾਸ਼ਿੰਗ ਕਰਦੇ
ਅੱਛਾ, ਹਾਂ, ਓਪਨ, ਠੀਕ ਹੈ, ਠੀਕ ਹੈ। ਇੱਧਰ ਵਾਲੀ ਸਾਈਡ ਹੀ ਠੀਕ ਹੈ, ਠੀਕ ਹੈ।
ਹਾਂ, ਫੋਨਾਂ ਤੇ ਲੱਗਦਾ
ਨਾ।
ਹਾਂ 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 ਨਹੀਂ, ਉਹ ਹਾਂ, ਉਹ ਠੀਕ ਵੀ ਲੱਗੇਗੀ ਇੱਕ।
ਰਹਿੰਦਾ।
ਉਹ ਬੜਾ ਅੱਛਾ, ਥੋੜੀ ਓਪਨ ਟਾਈਪ ਹੀ ਚਾਹੀਦਾ।
ਚਾਹੀਦੀ ਉਹਨਾਂ ਨੇ ਸਾਫ ਵਗੈਰਾ ਸਭ।
ਹਾਂ, ਇਹ ਫੋਨਾਂ ਨੇ ਜ਼ਿਆਦਾ ਕੰਮ ਬੱਚੇ ਵੀ ਅੱਜ ਕੱਲ੍ਹ ਫੋਨਾਂ
ਹਾਂ, ਖੁੱਲਾ ਸਿਸਟਮ ਜਿਹਾ ਵਧੀਆ ਲੱਗੂਗਾ।
ਹੂੰ
ਤੇ ਬੈਠੇ ਰਹਿੰਦੇ ਨੇ।
ਹੂੰ ਮੈਨੂੰ ਦੇਖ ਤਾਂ ਲੈਣ ਦੋ ਆਰਾਮ ਨਾਲ।
ਕਿਵੇਂ ਲੱਗਿਆ? ਹੂੰ
ਵਧੀਆ ਲੱਗਿਆ ਯਾਰ, ਬਹੁਤ ਵਧੀਆ ਲੱਗਿਆ।
ਜਿਹੇ ਜਿਹੇ ਦੀਦੀ ਨੇ, ਉਹੋ ਜਿਹੇ ਦੀਦੀ ਦਾ ਘਰ ਹੈ ਨਾ।
ਹਾਂ, ਜਿਵੇਂ ਦੀਦੀ ਦਾ ਆਪ ਨੇ ਅੱਗੇ ਵੀਡੀਓ ਕਾਲ ਤੇ ਦੇਖਦੇ ਹੁੰਦੇ ਸੀ, ਅੱਜ ਅੱਖਾਂ ਨਾਲ ਸਾਹਮਣੇ ਦੇਖਿਆ ਹੈ।
ਬਣਿਆ ਤਾਂ ਬਹੁਤ ਪੁਰਾਣਾ, ਸਾਡਾ ਚਾਲੀ ਚਾਲੀ ਸਾਲ ਤੋਂ ਬਾਅਦ ਦਾ ਬਣਿਆ।
ਆਹ ਦੇਖੋ, ਅਸੀਂ ਆਪਣੇ ਹੀ ਵਲੌਗ ਲਾ ਕੇ ਵੇਖਣ ਇੱਧਰ ਦੋਨੇ ਆ ਬੈਠੇ, ਇੱਧਰ ਫਤਿਹ ਸਿੰਘ। ਤੇ ਟਾਈਮ ਸਾਢੇ ਤਿੰਨ ਹੋ ਗਏ, ਆਪਾਂ ਹਜੇ ਇੱਥੇ ਹੀ ਹਾਂ।
ਹਾਏ, ਫਤਿਹ ਦੀ ਤਾਂ ਹਾਲਤ ਹੀ ਬੜੀ ਮਾੜੀ। ਆਹ ਕੀ ਬਲਰ ਮਾਰਤਾ?
ਪਤਾ ਨਹੀਂ ਆਈ ਕਿਉਂ ਸੋਚਾਂ ਚ ਪਿਆ ਉਹ। ਇੱਧਰ ਕਿਤੇ ਆਰਾਮ ਫਰਮਾਇਆ ਜਾਂਦਾ ਤੇ ਟੀਵੀ ਵੇਖਣਾ। ਬੜੇ ਟਾਈਮ ਬਾਅਦ ਅਸੀਂ ਆਪਣਾ ਵਲੌਗ ਵੇਖਿਆ ਅੱਜ।
ਅੱਜ ਵੇਲੀਆਂ ਨੇ ਖਾਧੀਆਂ, ਵੇਲਿਆਂ ਨੇ ਖਾਧੀਆਂ ਅੱਜ।
ਸਹੀ ਗੱਲ ਆ, ਸਵੇਰ ਦੀਆਂ ਵੇਲੀਆਂ ਹੀ ਖਾਧੀਆਂ ਆਪਾਂ ਤੇ ਘਰੇ ਜਾ ਕੇ ਸਾਨੂੰ ਗਗਨ ਕੋ ਗਾਲਾਂ ਪੈਣੀਆਂ, ਉਹਨੇ ਕਹਿਣਾ ਤੁਸੀਂ ਸ਼ਰਮ ਲਾਈ, ਸਵੇਰ ਦੀਆਂ ਗਈਆਂ ਤੇ ਹਜੇ ਤੱਕ ਤੁਸੀਂ ਆਈਆਂ ਨਹੀਂ।
ਬਹੁਤ ਕੰਮ ਕਰਨਾ, ਬਹੁਤ ਕੰਮ ਕਰਨ ਵਾਲਾ।
ਬਹੁਤ ਕੰਮ ਕਰਨ ਵਾਲੇ।
ਬਾਕੀ ਬਹੁਤ ਕੰਮ ਕਰਨ ਵਾਲੇ, ਮੈਂ ਸਮਾਨ ਵੀ ਚੱਕਣਾ ਆਪਣਾ ਮਲੇਰਕੋਟਲੇ ਤੋਂ।
ਚਲੋ।
ਚਲੋ ਚਲੋ ਚੱਲਦੇ ਆਂ।
ਅੱਜ ਅਮਨ ਨਵੀਂ ਡਰੈਸ ਪਾਈ ਹੈ।
ਆਓ ਜੀ।
ਉਹ ਹਰਨੀਤ ਕਹਿੰਦੀ ਅਮਨ ਦਾ ਸੂਟ ਬਹੁਤ ਸੋਹਣਾ ਤੇ ਤੇਰਾ, ਦੋਨਾਂ ਜਾਣੀਆਂ ਦੇ ਤੁਹਾਡੇ ਸੂਟ ਬਹੁਤ ਸੋਹਣੇ।
ਅੱਛਾ ਜੀ, ਹੁਣ ਚਲੋ ਜੀ। ਅਰੇ ਕਿੰਨਾ ਸੋਹਣਾ ਲੱਗਣ ਡਿਆ ਵਲੌਗ ਯਾਰ ਸੋਨੂ, ਮੈਨੂੰ ਤਾਂ ਬੜਾ ਵਧੀਆ ਲੱਗਣ ਡਿਆ ਵਲੌਗ ਆਪਣਾ।
ਠੀਕ ਹੈ ਆਂਟੀ।
ਆਜੋ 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 ਆਜੋ। ਸੂਟ ਤੁਹਾਡੇ ਮੈਂ ਕੱਢਤੇ ਵਿੱਚੋਂ।
ਠੀਕ ਹੈ।
ਹੁਣ ਜਿਹੜਾ ਡਿਜ਼ਾਈਨ ਬਣਾਓਗੇ ਸੈਂਡ ਕਰ ਦਿਓ ਮੈਨੂੰ ਵੀ ਇਦਾਂ ਦਾ ਡਿਜ਼ਾਈਨ ਬਣਾਇਆ, ਹੁਣ ਸੇਮ ਬਣਾ ਲਾਂਗੇ।
ਪੱਕਾ ਨਾ?
ਤਾਜ ਨੂੰ ਪੁੱਛ ਲੂੰਗੀ ਨਾ।
ਮੈਂ ਤੁਹਾਨੂੰ ਦੱਸਿਆ, ਭੇਜ ਦਿਓ, ਮੈਂ ਉਹੀ ਬਣਾਉਂਗੀ।
ਨਹੀਂ ਪਤਾ ਮੇਰੀ ਗੱਲ
ਚਲ ਠੀਕ ਠੀਕ ਹਾਂ, ਉਹ ਪੱਕਾ ਕਰਵਾ ਲਿਆ ਕਰੋ, ਠੀਕ ਹੈ?
ਕਿਉਂਕਿ ਹੁਣ ਆਪਾਂ ਨੂੰ
ਆ ਤਾਂ ਜੇ ਅਮਨ ਤੁਸੀਂ ਦਿਖਾਏ ਨਾ, ਕਿਸੇ ਨੇ ਲੈਣੇ ਨੇ ਆਪੇ ਸਵਾ ਲਓ।
ਮੈਂ ਦਿਖਾਣੇ ਨਹੀਂ ਹੈਗੇ, ਮੈਂ ਨਹੀਂ ਦਿਖਾਣੇ, ਸੱਚੀ ਗੱਲ ਦੱਸਾਂ, ਕਿਉਂਕਿ ਹੁਣ ਆਪਾਂ ਨੂੰ ਡੇਲੀ ਚਾਹੀਦੇ ਨੇ।
ਆਜੋ ਆਜੋ।
ਨਹੀਂ ਸਾਰੇ।
ਨਹੀਂ ਨਹੀਂ, ਠੀਕ ਹੈ। ਅੱਛਾ, ਤੁਹਾਡਾ ਤਾਂ ਬਹੁਤ ਵਧੀਆ ਏਰੀਆ 'ਚ ਬੈਠੇ, ਛੱਡ ਕੇ ਜਾਣਾ।
ਬਾਕੀ ਸਾਰਾ ਏਰੀਆ ਤਾਂ ਕਮਰਸ਼ੀਅਲ ਹੋ ਗਿਆ, ਸਿਰਫ ਆਹੀ ਇੱਕ ਤੁਹਾਡਾ ਹੀ ਮੇਰੇ ਖਿਆਲ ਨਾਲ ਇਹ ਸਾਰਾ ਕਮਰਸ਼ੀਅਲ ਹੋ ਗਿਆ।
ਹਾਂਜੀ।
ਨਹੀਂ, ਬਹੁਤ ਵਧੀਆ ਏਰੀਆ 'ਚ ਬੈਠੇ ਆ ਇਹ। ਦੀਦੀ ਕਹਿੰਦੇ ਛੱਡ ਕੇ ਜਾਣਾ ਕਿਤੇ ਹੋਰ ਵੀ ਤੇ ਰੋਲ ਸ਼ੋਰ ਸ਼ਰਾਬਾ ਹੋ ਗਿਆ। ਮੈਂ ਕਿਹਾ ਨਹੀਂ, ਪਰ
ਹਾਂ।
ਆ ਵੀ ਪੁਲਿਸ ਦਾ ਘਰ ਹੈ।
ਬਹੁਤ ਸੋਹਣਾ ਹੈ। ਅੱਛਾ,
ਇੱਥੇ ਬੜੀ ਸੇਫਟੀ ਹੈ, ਗਨਮੈਨ ਬੈਠੇ ਬੈਠੇ।
ਇਹ ਤਾਂ ਨਹੀਂ ਚਾਹੀਦੇ ਯਾਰ।
ਹਾਂ, ਬਿਲਕੁਲ ਨਹੀਂ।
ਬਹੁਤ ਵਧੀਆ ਲੱਗਿਆ।
ਜੀਜੇ ਨੇ ਭੈਣਾਂ, ਮੈਂ ਭੈਣ।
ਸੋਨੂੰ ਕਹਿੰਦੀ ਉਹ ਜੀਜੇ ਨੇ ਭਰਾ ਨਹੀਂ ਹੈਗੇ।
ਭਰਾ ਦੀ ਨੀਚੇ ਨਹੀਂ ਕਰਦਾ।
ਹਾਂ ਹਾਂ, ਸਹੀ ਗੱਲ ਹੈ।
ਆਹ ਟੱਕੀ ਰੱਖ ਦਿਓ।
ਚੱਪਲ ਪਾਈ ਰੱਖਣੀ ਸੀ।
ਨਹੀਂ, ਮੈਂ ਮੰਗਵਾ ਤੇ ਲਈ ਸੀ।
ਤੇ ਆਹ ਸਮਾਨ ਪਹਿਲਾਂ ਰੱਖਿਆ ਪਿੱਛੇ ਡਿੱਗੀ ਤੇ।
ਮਾਰੋ।
ਇਹ ਅੱਗੇ ਰੱਖਣਾ ਕਿ ਕੁਲਿੰਦਰ, ਅੱਗੇ ਰੱਖਣਾ ਇੱਕ ਫੋਨ ਲਾਉਣ ਨੂੰ।
ਇਹ ਗਗਨ ਵੀ ਮੰਗੂ, ਉਹਦੇ ਕੋਲ ਲੈ ਲਾ।
ਉਹਨੇ ਮੇਰਾ ਹੀ ਛੱਡਣਾ। ਇਹ ਲਿਫਾਫੇ ਹੋਰ ਵੀ ਪਏ ਨੇ।
ਨੂੰ।
ਇਹ ਸੀ ਆਫ ਕਰਨ ਆਈ ਹੈ ਨਾਲ,
ਹਾਂ,
ਚਾ ਬਾਏ ਬਾਏ
ਕਹਿੰਦੀ ਮੈਂ ਵੀ ਜਾਣਾ ਅੱਜ ਸੀ ਆਫ ਕਰਨ ਵਾਸਤੇ।
ਨਹੀਂ, ਇਹਨੂੰ ਜਦੋਂ ਅਸੀਂ ਅੰਦਰ ਗਏ ਤੇ ਵੇਖੀ ਬੂਹੇ ਨਾਲ ਪੈਰ ਲਾ ਕੇ ਐਂ ਖਲੋਤੀ ਜਿਵੇਂ ਨਾ ਬੱਚੇ ਨਾਲ ਮਾਂ-ਬਾਪ ਨਹੀਂ ਆਇਆ ਹੁੰਦਾ ਕੋਈ।
bye bye bye. ਹਾਂ, ਇਹ ਸਾਨੂੰ ਵੇਖ ਕੇ ਉੱਥੇ ਹੀ ਰੌਲਾ ਪਾਉਣ ਲੱਗ ਪੈਂਦੀ, ਮੈਨੂੰ ਚਾਚੀ ਨੂੰ।
ਆਏ ਚੱਲੀਏ ਪਿੰਡ, ਤੈਨੂੰ ਸੈਰ ਕਰਾਈਏ ਪਿੰਡ ਦੀ।
ਬੰਦੇ ਨਾਲੋਂ ਨਾ ਕੁੱਤੇ ਜ਼ਿਆਦਾ ਵਫਾਦਾਰ ਹੁੰਦੇ ਨੇ ਨਾ।
ਹਾਂ,
ਇਹ ਤਾਂ ਗੱਲ ਹੈਗੀ, ਸਹੀ ਗੱਲ ਹੈ।
ਚਲੋ ਠੀਕ ਹੈ,
ਚਲੋ ਜਾਓ, ਟਾਈਮ ਨਾਲ ਜਾਓ, bye.
Okay, bye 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 bye.
Bye.
Time ਬਹੁਤ ਹੋ ਗਿਆ, ਬਾਏ।
ਤੇ ਲਓ ਜੀ, ਸਾਡੀ ਸੇਨਾ ਸਾਨੂੰ ਨਾ ਬਾਹਰੇ ਵੇਟ ਸਾਡਾ ਵੇਟ ਕਰ ਰਹੀ ਸੀਗੀ।
ਹੋਰ ਵਿਚਾਰੇ ਵੀ ਥੱਕ ਜਾਂਦੇ ਯਾਰ, ਕੀ ਕਰੀਏ? ਇਹਨਾਂ ਨੂੰ ਨਾਲ ਲੈ ਕੇ ਜਾਂਦੇ ਤਾਂ ਮਰਦੇ ਆ, ਨਹੀਂ ਲੈ ਕੇ ਜਾਂਦੇ ਤਾਂ ਮਰਦੇ ਆ, ਕਿ ਨਹੀਂ ਕੁੰਦਰ?
ਹੂੰ।
ਇਹਨਾਂ ਨੂੰ ਇਹ ਕਿਤੇ ਘੁੰਮਦੇ ਨੇ, ਨਹੀਂ ਘੁੰਮਦੇ ਤੇ ਫਿਰ ਬੱਚਿਆਂ ਨੂੰ ਹੁਣ ਪਤਾ ਹੀ ਹੈ ਵੀ ਇਹਨਾਂ ਨੇ ਕੰਮ ਕਾਰ ਇਹੋ ਜਿਹੇ ਨੇ, ਡੇਲੀ ਜਾਣਾ ਪੈਂਦਾ। ਹਜੇ ਸੁੱਤੇ ਨਹੀਂ ਹੈਗੇ ਵਿਚਾਰੇ, ਬਾਹਰ ਬੈਠੇ ਨੇ ਮੰਜੀ ਤੇ ਵੇਟ ਕਰ ਰਹੇ ਸੀ। ਮੈਨੂੰ ਉੱਤਰ ਲੈਣ ਦੋ ਕੁੰਦਰ ਸਿੰਘ।
ਫਤਿਹ ਦੇਖ ਰਿਹਾ ਕੋਈ ਆਇਆ ਹੈ ਨਾਲ।
ਹਾਂ, ਫਤਿਹ ਨੂੰ ਉਹਨੂੰ ਐ ਨਾ ਸੋਨੂ ਮੰਮਾ ਨਾਲ ਆਈ ਹੋਵੇ ਕਿਤੇ।
ਉਹ ਦੇਖ ਦੇਖ ਕਿਵੇਂ ਦੇਖ ਰਿਹਾ।
ਹਾਂ, ਦਸ ਵੱਜ ਗਏ, ਅਸੀਂ ਗੋਲੀਆਂ ਮਾਰਨੇ ਆ।
ਉਹ ਤੇਰੀ ਗੋਲੀਆਂ ਮਾਰ, ਉਹ ਤੇਰੀ, ਦੇਖੋ।
ਦੇਖੋ, ਹੂੰ, ਦੇਖ ਕਿਵੇਂ ਫਾਇਰਿੰਗ ਚੱਲਣ ਦੀ ਹੈ। ਹਾਂਜੀ, ਤੁਸੀਂ ਬੜੀ ਫਾਇਰਿੰਗ ਕਰਨ ਦੇ
ਲੇਟ ਕਿਉਂ ਆਏ?
ਆ ਗੋਲੀਆਂ ਨੇ ਲੇਟ ਪੁੱਤ, ਬਸ ਥੋੜਾ ਥੋੜਾ ਕਰਦੇ ਲੇਟ ਹੋ ਗਏ। ਆ ਗੋਲੀਆਂ ਭਾਈ ਟੁੱਟ ਜਾਣ ਤੁਹਾਡੀ, ਥੱਲੇ ਆ ਜਾਣੀਆਂ। ਫਤਿਹ, ਸਾਰੀਆਂ ਗੋਲੀਆਂ ਥੱਲੇ ਆ ਤੇ ਇੱਧਰ ਪਈਆਂ, ਇੱਧਰ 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 ਆ ਤੇ ਕਿੰਨੀਆਂ ਸਾਰੀਆਂ।
ਠੰਡ ਇਕੱਠੀਆਂ ਕਰ ਲੈ ਪੁੱਤ।
ਚੱਕੋ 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 ਚੱਕੋ। ਚਲੋ ਜੀ, ਪਹੁੰਚ ਗਏ ਆਪਾਂ। ਲੋ ਜੀ, ਪਹੁੰਚ ਗਏ ਫਾਈਨਲੀ ਆਪਾਂ ਘਰ ਤੇ ਟਾਈਮ ਹੋ ਗਿਆ ਸਾਢੇ ਨੌ ਵਜੇ ਦਾ, ਤੁਸੀਂ ਦੇਖ ਸਕਦੇ ਹੋ ਹਨਾ। ਤੇ ਅੱਜ ਸਾਰਾ ਦਿਨ ਹੀ ਬਹੁਤ ਬਿਜ਼ੀ ਰਿਹਾ, ਬਹੁਤ ਕੰਮ ਰਹੇ, ਛੋਟੇ ਛੋਟੇ ਕੰਮ ਸੀ ਲੁਧਿਆਣੇ ਸ਼ਹਿਰ ਦੇ ਵਿੱਚ। ਤੇ ਜਿਹੜੀ ਤੁਸੀਂ ਸਾਡੀ ਦੀਦੀ ਦੇਖੀ, ਅਸੀਂ ਉਹਨਾਂ ਨਾਲ ਸਾਰਾ ਦਿਨ ਘੁੰਮਦੇ ਰਹੇ ਲੁਧਿਆਣੇ ਤੇ ਸਾਰੇ ਕੰਮ ਕੁੰਮ ਜਿਹੜੇ ਸੀ ਆਪਣੇ ਕਰਦੇ ਰਹੇ। ਤੇ ਚਲੋ ਹੁਣ ਤੁਹਾਨੂੰ ਮਿਲਦੇ ਹਾਂ ਜੀ ਸਵੇਰੇ ਨਵੇਂ ਵਲੌਗ ਦੇ ਨਾਲ। ਤੇ ਹੁਣ ਅੱਜ ਵਾਲੇ ਵਲੌਗ ਦਾ ਐਂਡ ਆਪਾਂ ਇੱਥੇ ਹੀ ਕਰਦੇ ਆ। ਤੇ ਫਤਿਹ ਸਿੰਘ ਥੱਕ ਗਿਆ, ਫਤਿਹ ਸਿੰਘ ਵਾਸਤੇ ਚੀਜ਼ਾਂ ਲੈਣੀਆਂ, ਪਹਿਲਾਂ ਫਤਿਹ ਸਿੰਘ ਨੂੰ ਦਈਏ, ਠੀਕ ਹੈ ਜੀ।